ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਬਣਾਉਣ ਜਾ ਰਹੇ ਹਾਂ ਮੱਠੀਆਂ। ਜੋ ਮੱਠੀਆਂ ਬਣਾਉਣ ਲਈ ਆਪਾਂ ਜ਼ਿਆਦਾ ਨਹੀਂ ਕੁਛ ਪੌਣੀ ਕੌਲੀ ਇੱਕ ਆਪਾਂ ਆਟੇ ਦੀ ਲਈ ਆ ਤੇ ਚੌਥਾ ਹਿੱਸਾ ਆਪਾਂ ਮੈਦੇ ਦਾ ਲਿਆ ਵਾ, ਜੋ ਕਿ ਆਪਾਂ ਜ਼ਿਆਦਾ ਮੈਦਾ ਨਹੀਂ ਲਵਾਂਗੇ, ਥੋੜ੍ਹਾ ਹੀ ਮੈਦਾ ਲਿਆ, ਚੌਥਾ ਹਿੱਸਾ ਹੀ। ਤਾਂ ਇਹਦੇ ਵਿੱਚ ਪਾਵਾਂਗੇ ਆਪਾਂ ਹਲਕਾ ਜਿਹਾ ਨਮਕ, ਸਵਾਦ ਜਿਵੇਂ ਸਵਾਦ ਅਨੁਸਾਰ, ਪਰ ਘੱਟ ਹੀ ਨਮਕ ਪਾਵਾਂਗੇ। ਥੋੜ੍ਹੀ ਪਾਵਾਂਗੇ ਆਪਾਂ ਲਾਲ ਮਿਰਚ, ਥੋੜ੍ਹਾ ਪਾਵਾਂਗੇ ਆਪਾਂ ਜੀਰਾ, ਇਹ ਚੀਜ਼ਾਂ ਪਾਵਾਂਗੇ। ਥੋੜ੍ਹੀ ਪਾਵਾਂਗੇ ਆਪਾਂ ਚਿੱਲੀ ਫਲੈਕਸ, ਚਿੱਲੀ ਫਲੈਕਸ ਵੀ ਆਪਾਂ ਥੋੜ੍ਹੀ ਹੀ ਪਾਉਣੀ ਹੈ, ਜ਼ਿਆਦਾ ਨਹੀਂ ਪਾਉਣੀ ਗੀ। ਥੋੜ੍ਹੀ ਪਾਵਾਂਗੇ ਆਪਾਂ ਕਾਲੀ ਮਿਰਚ, ਜੋ ਕਿ ਮੇਰੇ ਕੋਲ ਪਾਊਡਰ ਹੈ ਕਾਲੀ ਮਿਰਚ ਦਾ, ਥੋੜ੍ਹਾ ਜਿਹਾ ਪਾਇਆ, ਚੌਥੇ ਹਿੱਸੇ ਤੋਂ ਵੀ ਘੱਟ ਹੀ ਪਾਇਆ ਆਪਾਂ ਨੇ। ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਪੀਜ਼ਾ ਸੌਸਿੰਗ, ਜ਼ਿਆਦਾ ਨਹੀਂ, ਇਹ ਵੀ ਥੋੜ੍ਹਾ ਹੀ ਪਾਉਣਾ ਆਪਾਂ ਨੇ। ਹਾਂਜੀ, ਆਪਾਂ ਹੁਣ ਇਹ ਚੀਜ਼ਾਂ ਮਿਕਸ ਕਰਾਂਗੇ ਬਾਅਦ ਦੇ ਵਿੱਚ। ਪਹਿਲਾਂ ਆਪਾਂ ਇੱਧਰ ਲਾਉਨੇ ਆ ਤੜਕਾ। ਫਰਾਈ ਪੈਨ ਨੂੰ ਆਪਾਂ ਗਰਮ ਕਰ ਲਾਂਗੇ। ਥੋੜ੍ਹਾ ਘਿਓ ਪਾ ਕੇ ਇਹਦੇ ਵਿੱਚ ਆਪਾਂ ਜ਼ਿਆਦਾ ਨਹੀਂ ਪਾਉਣਾ, ਸਿਰਫ ਚਮਚੇ ਦੇ ਕਰੀਬ ਹੀ ਘਿਓ ਪਾਵਾਂਗੇ ਇਹਦੇ ਵਿੱਚ। ਪਹਿਲਾਂ ਆਪਾਂ ਘਿਓ ਗਰਮ ਹੋਣ ਤੇ ਆਪਾਂ ਇਹਦੇ ਵਿੱਚ ਕੜ੍ਹੀ ਪੱਤਾ ਪਾਵਾਂਗੇ, ਕਿਉਂਕਿ ਕੜ੍ਹੀ ਪੱਤੇ ਦਾ ਫਿਰ ਟੇਸਟ ਆਏਗਾ ਜਦੋਂ ਆਪਾਂ ਮੱਠੀਆਂ ਬਣਾਵਾਂਗੇ। ਜਾਂ ਮਟਰੀ ਬਣਾ ਲਿਓ ਜਾਂ ਮੱਠੀਆਂ ਬਣਾ ਲਿਓ, ਇੱਕ ਚੀਜ਼ ਹੀ ਹੋ ਜਾਏਗੀ। ਆਪਾਂ ਇਹਦੇ ਵਿੱਚ ਪਾਇਆ ਕੜ੍ਹੀ ਪੱਤਾ। ਥੋੜ੍ਹਾ ਕੜ੍ਹਾ ਪੱਤੀ ਪਾਉਣ ਤੋਂ ਬਾਅਦ ਪਾਵਾਂਗੇ ਆਪਾਂ ਰਾਈ। ਮੈਂ ਬਰੀਕ ਰਾਈ ਲਈ ਹੈ, ਬਿਲਕੁਲ ਬਰੀਕ ਮਿਲਦੀ ਹੈ, ਉਹ ਰਾਈ ਲਈ ਹੈ ਮੈਂ। ਰਾਈ ਥੋੜ੍ਹੀ ਮੈਂ ਜ਼ਿਆਦਾ ਹੀ ਪਾਵਾਂਗੀ। ਇਹਨਾਂ ਨੂੰ ਆਪਾਂ ਭੁੰਨ ਲਾਂਗੇ ਥੋੜ੍ਹਾ। ਆਪਾਂ ਉਹ ਸਾਰਾ ਕੁਛ ਤੜਕਾ ਲਾ ਲਿਆ ਸੀਗਾ ਰਾਈ ਦਾ ਜੀ ਇਹਦਾ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਨ ਦੇ ਆਪਾਂ ਥੋੜ੍ਹੇ ਠੰਡੇ ਪਾਣੀ ਨਾਲ ਹੀ ਇਹਨੂੰ ਕੁਛ ਪਾਵਾਂਗੇ ਪਾਣੀ, ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ।
ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ, ਕਿਉਂਕਿ ਗੰਢਾਂ ਨਾ ਬਣਨ। ਜ਼ਰੂਰਤ ਪਵੇ ਪਾਣੀ, ਜਿੰਨੀ ਜ਼ਰੂਰਤ ਆ ਉਨਾ ਹੀ ਲੈਣਾ ਚਾਹੀਦਾ ਵਾ। ਪਹਿਲਾਂ ਪਾਣੀ ਘੱਟ ਹੀ ਪਾਓ ਇਹਦੇ 'ਚ, ਕਿਉਂਕਿ ਪਹਿਲਾਂ ਪਾਣੀ ਪਾਉਣ ਨਾਲ ਜ਼ਿਆਦਾ ਢਿੱਲਾ ਹੋ ਜਾਂਦਾ ਵਾ ਇਹ ਆਟਾ। ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਜ਼ਰੂਰਤ ਪੈਂਦੀ ਹੈ ਤਾਂ ਪਾਣੀ ਹੋਰ ਵੀ ਲੈ ਸਕਦੇ ਹਾਂ ਆਪਾਂ, ਜਿੰਨੀ ਜ਼ਰੂਰਤ ਆ ਆਪਾਂ ਨੂੰ, ਪਰ ਜ਼ਿਆਦਾ ਪਾਣੀ ਨਹੀਂ ਲੈਣਾ ਆਪਾਂ ਨੇ। ਹਾਂਜੀ, ਆਪਣਾ ਆਟਾ ਗੁੱਝ ਗਿਆ ਤੇ ਆਪਾਂ ਇਹਨੂੰ 5-7 ਮਿੰਟ ਲਈ ਜ਼ਰੂਰ ਰੱਖਾਂਗੇ ਥੋੜ੍ਹਾ, ਜਦ ਤੱਕ ਇਹ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ। ਜ਼ਿਆਦਾ ਟਾਈਮ ਲਈ ਨਹੀਂ, 5-7 ਮਿੰਟ ਲਈ ਹੀ ਰੱਖਾਂਗੇ। 5-7 ਮਿੰਟ ਬਣਨ ਤੋਂ ਬਾਅਦ ਫਿਰ ਆਪਾਂ ਹਾਂਜੀ, ਆਪਾਂ ਆਟਾ ਲੈ ਲਿਆ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਪੇੜੇ ਦੀ ਤਰ੍ਹਾਂ ਕਰਾਂਗੇ। ਉਸ ਤੋਂ ਬਾਅਦ ਆਪਾਂ ਇਹਨੇ ਅੱਧੇ ਅੱਧੇ ਪੀਸ ਕਰ ਲਏ। ਹੱਥਾਂ ਨੂੰ ਥੋੜ੍ਹਾ ਜਿਹਾ ਘਿਓ ਲਾ ਲੈਣਾ ਗਾ, ਕਿਉਂਕਿ ਇਹ ਥੱਲੇ ਨਾ ਚਿਪਕੇ ਆਟਾ। ਹਾਂਜੀ, ਆਪਾਂ ਇਹਨੂੰ ਵੇਲਾਂਗੇ। ਜਿੱਡਾ ਤੁਹਾਡਾ ਸਾਈਜ਼ ਜੇ ਦਿਲ ਕਰਦਾ ਮੱਠੀਆਂ, ਜੋ ਵੀ ਦਿਲ ਕਰਦਾ ਤੁਹਾਡਾ ਕਿਸ ਸਾਈਜ਼ ਦੀ ਬਣਾਉਣੀ ਹੈ, ਮਟਰੀ ਬਣਾਉਣੀ ਹੈ, ਜੋ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਆਪਾਂ ਇਹਨੂੰ ਕੋਈ ਵੀ ਆਕਾਰ ਦੇ ਸਕਦੇ ਹਾਂ। ਹਾਂਜੀ, ਆਪਾਂ ਇਹਦੇ ਬਣਾ ਲਏ ਤੇ ਆਪਾਂ ਇਹਦੇ ਆਕਾਰ ਕੱਟਾਂਗੇ। ਜੋ ਵੀ ਸ਼ੇਪ ਦੇਣੀ ਚਾਹੁੰਦੇ ਆਪਾਂ, ਉਹ ਸ਼ੇਪ ਆਪਾਂ ਦੇ ਲਾਂਗੇ। ਪੀਸ ਜੋ ਵੀ ਸਾਈਜ਼ ਕਰਨਾ ਆਪਾਂ, ਚੌਰਸ ਮੱਠੀਆਂ, ਲੰਬੀਆਂ ਮੱਠੀਆਂ, ਗੋਲਾਈ ਮੱਠੀ, ਜੋ ਵੀ ਆਪਾਂ ਹਰ ਇਹਦੇ ਵਿੱਚ ਆਪਾਂ ਤਰ੍ਹਾਂ ਦਾ ਪੀਸ ਤਿਆਰ ਕਰ ਸਕਦੇ ਹਾਂ। ਘਿਓ ਆਪਣਾ ਗਰਮ ਹੋ ਗਿਆ।
ਆਪਾਂ ਇੱਕ ਦੀ ਮੱਠੀ ਬਣਾ ਲਈ, ਦੂਸਰੇ ਦੇ ਆਪਾਂ ਸੌਰੀ ਪੀਸ ਛੋਟੇ ਸਾਈਜ਼ ਕੀਤੇ ਨੇ। ਮੈਂ ਇਹਦੀ ਮਟਰੀ ਦੀ ਤਰ੍ਹਾਂ ਬਣਾਵਾਂਗੀ। ਗਰਮ ਹੋ ਚੱਲੇ ਆਪਣੇ, ਇੱਕ ਇੱਕ ਕਰਕੇ ਪੀਸ ਪਾਵਾਂਗੇ। ਹਾਂਜੀ, ਆਪਾਂ ਸਲੋ ਤੇ ਪਕਾਵਾਂਗੇ ਇਹਨਾਂ ਨੂੰ, ਕਿਉਂਕਿ ਫਿਰ ਅੰਦਰ ਤੱਕ ਪੱਕ ਜਾਣਗੇ ਆਪਣੇ ਪੀਸ। ਲਓ ਜੀ, ਬੜੇ ਸੋਹਣੇ ਪੱਕ ਰਹੇ ਨੇ। ਆਪਾਂ ਘਰ ਵਿੱਚ ਹੀ ਤਿਆਰ ਕਰ ਸਕਦੇ ਹਾਂ, ਬਾਜ਼ਾਰ ਜਾਣ ਦੀ ਆਪਾਂ ਨੂੰ ਜ਼ਰੂਰਤ ਵੀ ਨਹੀਂ ਪੈਂਦੀ ਗੀ। ਜ਼ਿਆਦਾ ਸੇਕ ਰੱਖਣ ਦੇ ਨਾਲ ਜਲ ਵੀ ਜਾਣਗੀਆਂ ਅਤੇ ਦੂਸਰਾ ਫਿਰ ਨਹੀਂ ਅੰਦਰ ਤੱਕ ਨਹੀਂ ਪੱਕਣਗੀਆਂ। ਲਓ ਜੀ, ਆਪਣੀਆਂ ਮੱਠੀਆਂ ਤਿਆਰ ਹੋ ਰਹੀਆਂ ਨੇ। ਹਾਂਜੀ, ਆਪਣੇ ਕੋਲ ਥੋੜ੍ਹਾ ਆਟਾ ਸੀਗਾ, ਹੋਰ ਇੱਕ ਬਸ ਇੱਕ ਪੀਸ ਦੇ ਆਪਾਂ ਬਣਾ ਲਿਆ ਸੀ। ਦੂਸਰੇ ਅਸੀਂ ਆਪਾਂ ਨੂੰ ਫਿਰ ਵੇਲਾਂਗੇ। ਚੰਗੀ ਤਰ੍ਹਾਂ ਆਪਾਂ ਰੋਟੀ ਦੀ ਤਰ੍ਹਾਂ ਹੀ ਬਣਾਵਾਂਗੇ। ਪਹਿਲਾਂ ਵਾਲੀਆਂ ਆਪਾਂ ਜੋ ਮਠਰੀਆਂ ਬਣਾਈਆਂ, ਉਹ ਮਟਰੀ ਇਸ ਤਰ੍ਹਾਂ ਦੀ ਬਣੀ ਆ। ਅਤੇ ਹੁਣ ਆਪਾਂ ਦਿੰਦੇ ਹਾਂ ਹੋਰ ਕੋਈ ਸ਼ੇਪ, ਕਿਸੇ ਵੀ ਸ਼ੇਪ 'ਚ ਆਪਾਂ ਦੇ ਸਕਦੇ ਹਾਂ। ਜੀ, ਆਪਾਂ ਛੋਟੀ ਗਲਾਸੀ ਲਈ ਆ, ਇਹਦੇ ਨਾਲ ਹੀ ਸ਼ੇਪ ਤਿਆਰ ਕਰਾਂਗੇ ਕੋਈ, ਕਿਉਂਕਿ ਇਹਦੀ ਮੈਂ ਥੋੜ੍ਹਾ ਮੱਠੀ ਟਾਈਪ 'ਤੇ ਬਣਾ ਰਹੀ ਹੈਗੀ। ਹਾਂਜੀ, ਇਹ ਆਪਾਂ ਮੱਠੀ ਟਾਈਪ 'ਤੇ ਬਣਾ ਲਈ ਆ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਸੇਕ ਘੱਟ, ਕਿਉਂਕਿ ਸੇਕ ਘੱਟ ਰੱਖਣ ਦੇ ਨਾਲ ਹੀ ਅੰਦਰ ਤੱਕ ਮੱਠੀਆਂ ਪੱਕ ਜਾਣਗੀਆਂ। ਤੀਸਰੀ ਸ਼ੇਪ ਆਪਾਂ ਇਹਨਾਂ ਨੂੰ ਦੇਵਾਂਗੇ ਕਾਜੂ ਟਾਈਪ ਦੀ। ਤੁਸੀਂ ਜਿੰਨੀ ਵੀ ਮਰਜ਼ੀ ਸ਼ੇਪ ਦੇਣੀ ਹੈ, ਜੋ ਦੇਣੀ ਹੈ ਤੁਸੀਂ ਦੇ ਸਕਦੇ ਹੋ।
ਹਾਂਜੀ, ਆਪਾਂ ਦਿੱਤੀ ਹੈ ਕਾਜੂ ਸ਼ੇਪ ਟਾਈਪ। ਆਪਣੀਆਂ ਮਠਰੀਆਂ ਔਰ ਮਟਰੀ ਦੋਨੋਂ ਚੀਜ਼ਾਂ ਤਿਆਰ ਹੋ ਗਈਆਂ ਨੇ। ਬਹੁਤ ਹੀ ਘੱਟ ਸਮੇਂ ਦੇ ਵਿੱਚ ਤਿਆਰ ਹੋਣ ਵਾਲੀ ਚੀਜ਼ ਹੈ। ਸਿਰਫ 10 ਤੋਂ 15 ਮਿੰਟ ਦੇ ਵਿੱਚ ਆਟਾ ਗੁੰਨਣ ਤੋਂ ਲੈ ਕੇ, ਸਾਰੀ ਪ੍ਰਕਿਰਿਆ ਸ਼ੁਰੂ ਕਰਨ ਤੋਂ ਲੈ ਕੇ ਲਾਸਟ ਤੱਕ ਦੀ 10 ਤੋਂ 15 ਮਿੰਟ ਮਸੀਂ ਲੱਗਦੇ ਨੇ। ਇਹਨਾਂ ਚੀਜ਼ਾਂ ਨੂੰ ਘਰੇ ਬਣਾ ਕੇ ਦਿਓ। ਔਰ ਆਪਾਂ ਇੱਕ ਵੱਡੀ ਵੀ ਬਣਾਈ ਹੈ ਮੱਠੀ। ਜੇ ਵੱਡੀ ਜਿੱਡਾ ਵੀ ਸਾਈਜ਼ ਤੁਸੀਂ ਰੱਖਣਾ ਚਾਹੁੰਦੇ ਹੋ, ਉਹਨੂੰ ਉਨੇ ਹੀ ਸਾਈਜ਼ ਦੇ ਵਿੱਚ ਰੱਖ ਸਕਦੇ ਹੋਗੇ। ਬਹੁਤ ਹੀ ਟੇਸਟ, ਬਹੁਤ ਹੀ ਸਵਾਦਿਸ਼ਟ ਬਣਦੀਆਂ ਨੇ। ਲਓ ਜੀ, ਆਪਣੀਆਂ ਮੱਠੀਆਂ ਔਰ ਮਟਰੀ ਦੋਨੋਂ ਚੀਜ਼ਾਂ ਤਿਆਰ ਨੇ। 10 ਤੋਂ 15 ਮਿੰਟ ਹੀ ਲੱਗਦੇ ਨੇ। ਤੁਸੀਂ ਆਪਣੇ ਘਰ ਵਿੱਚ ਹੀ ਚੀਜ਼ਾਂ ਨੂੰ ਤਿਆਰ ਕਰੋ, ਬਾਹਰੋਂ ਨਾ ਲਵੋ। ਬਹੁਤ ਹੀ ਅੱਛੀਆਂ ਔਰ ਬਹੁਤ ਹੀ ਘੈਂਟ ਬਣਦੀਆਂ ਨੇ। ਆਪਾਂ ਕਦੇ ਬਾਹਰੋਂ ਨਹੀਂ ਇਹ ਚੀਜ਼ਾਂ ਲੈਂਦੇ, ਪਰ ਆਪਾਂ ਘਰ ਵਿੱਚ ਹੀ ਤਿਆਰ ਕਰਕੇ ਰੱਖਦੇ ਆਂਗੇ। ਤੁਸੀਂ ਵੀ ਆਪਣੇ ਬੱਚਿਆਂ ਨੂੰ ਘਰ ਵਿੱਚ ਚੀਜ਼ਾਂ ਬਣਾ ਕੇ ਹੀ ਖਿਲਾਓ। ਦੇਸੀ ਘਿਓ ਦੇ ਵਿੱਚ ਬਣਾ ਕੇ ਵੀ ਦੇ ਸਕਦੇ ਹੋ ਇਹਨਾਂ ਨੂੰ ਤੁਸੀਂ। ਦੇਸੀ ਘਿਓ ਦਾ ਵੀ ਇਸਤੇਮਾਲ ਕਰੋ। ਮੈਦਾ ਘੱਟ ਤੋਂ ਘੱਟ ਪਾਓ। ਮੈਂ ਮੈਦਾ ਘੱਟ ਹੀ ਪਾਇਆ ਇਹਦੇ ਵਿੱਚ, ਜ਼ਿਆਦਾ ਮੈਦਾ ਨਹੀਂ ਮੈਂ ਪਾਇਆ ਗਾ। ਮੈਦਾ ਮੈਂ ਬਿਲਕੁਲ ਥੋੜ੍ਹਾ ਹੀ ਪਾਇਆ ਵਾ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਕਮੈਂਟ ਨਾ ਕਰਨਾ ਭੁੱਲਣਾ। ਤੁਹਾਡੇ ਸਹਿਯੋਗ ਦੀ ਲੋੜ ਆ। ਤੁਹਾਡੇ ਸਹਿਯੋਗ ਸਦਕਾ ਹੀ ਮੈਂ ਇੱਥੋਂ ਤੱਕ ਆਈ ਹਾਂ, ਅਤੇ ਅੱਗੇ ਵੀ ਤੁਸੀਂ ਆਪਣੀ ਭੈਣ ਨੂੰ ਸਹਿਯੋਗ ਦਿੰਦੇ ਰਹੋਗੇ ਤਾਂ ਅੱਗੇ ਜਾਂਦੇ ਰਹਾਂਗੇ। ਆਓ ਅੱਗੇ ਆਪਾਂ ਅਗਲੀ ਨਵੀਂ ਰੈਸਪੀ ਔਰ ਨਵੀਆਂ ਨਵੀਆਂ ਚੀਜ਼ਾਂ ਦੇ ਨਾਲ ਮਿਲਾਂਗੇ। ਤੁਹਾਡਾ ਸਹਿਯੋਗ ਦੀ ਜ਼ਰੂਰਤ ਹੈ।